ਜੀ ਕਾਲ ਜੀ ਅੱਜ ਅਸੀਂ ਗੁਰਦਾਸਪੁਰ ਆਏ ਆ ਜੀ ਸੋ ਡਿਸਟ੍ਰਿਕਟ ਹੈਡਕੁਆਟਰਸ ਬੈਠੇ ਆ ਜੀ ਮਾਨਯੋਗ ਡੀਸੀ ਸਾਹਿਬ ਦੇ ਆਫਿਸ ਡੀਸੀ ਸਾਹਿਬ ਨਾਲ ਬੈਠੇ ਆ ਜੀ ਹੁਣੇ ਸਾਡੀਆਂ ਟੀਮਾਂ ਜੋ ਆਪਣਾ ਥਿਲ ਫੁੱਲ ਲੈ ਕੇ ਆਈਆਂ ਸੀ ਸਪੈਸ਼ਲੀ ਮੋਹਾਲੀ ਤੋਂ ਕੁਝ ਮੇਰੇ ਸਾਥੀ ਸਪੈਸ਼ਲੀ ਮਨੋਲੀਪਿੰਡ ਤੋਂ ਸੋ ਖੁਆਦ ਵੀ ਹਮੇਸ਼ਾ ਵੱਧ ਚੜ ਕੇ ਆਪਣੀ ਸੇਵਾ ਦਿੰਦਾ ਤੇ ਮੈਨੂੰ ਬਹੁਤ ਚੰਗਾ ਲੱਗਾ ਜਦੋਂ ਉਹਨਾਂ ਨੇ ਮੀਤਸ਼ਾ ਜਿਤਾਈ ਕਿ ਅਸੀਂ ਵੀ ਸਾਰਿਆਂ ਨਾਲ ਜਾਣਾ ਤੇ ਸਪੈਸ਼ਲੀ ਕੈਟਲ ਫੀਲਡ ਕੈਟਲ ਫੀਡ ਲੈ ਕੇ ਆਏ ਨੇ ਔਰ ਉੱਥੇ ਫੀਲਡ ਦੇ ਵਿੱਚ ਲੋਕਾਂ ਨੂੰ ਜੋ ਬੇਸਿਕ ਨੀਡਸ ਨੇ ਉਹਦੇ ਤੇ ਵੀ ਫੋਕਸ ਕਰਕੇ ਕੁਝ ਚੀਜ਼ਾਂ ਲੈ ਕੇ ਆਏ ਔਰ ਮੈਂ ਸਪੈਸ਼ਲੀ ਡੀਸੀ ਸਾਹਿਬ ਕੋਲ ਇਸੇ ਕਰਕੇ ਬੈਠਾ ਸੀ ਕਿ ਪਤਾ ਲੱਗ ਸਕੇ ਕਿ ਅਗੋਂ ਹੋਰ ਕਿਹੜੀਆਂ ਰਿਕਵਾਇਰਮੈਂਟਸ ਐਸੀਆਂ ਨੇ ਕਿਉਂਕਿ ਅਸੀਂ ਕਈ ਵਾਰੀ ਅੰਦਾਜ਼ਾ ਨਹੀਂ ਲਾ ਸਕਦੇ ਘਰ ਬੈਠ ਕੇ ਤੇ ਆਪਣੀ ਇੱਛਾ ਨਾਲ ਕੁਝ ਚੀਜ਼ਾਂ ਲੈ ਆਨੇ ਕਈ ਵਾਰੀ ਕਿੰਨੇ ਕਿਸੇ ਚੀਜ਼ ਦੀ ਬਹੁਤਾਤ ਹੋ ਜਾਂਦੀ ਹੈ ਕਿਸੇ ਦੀ ਸ਼ਾਰਟੇਜ ਰਹਿ ਜਾਂਦੀ ਹੈ ਸੋ ਮੇਰੇ ਖਿਆਲ ਨਾਲ ਅਸੀਂ ਉਹ ਚੈੱਕ ਕਰ ਲਈਏ ਅਗਰ ਕਿ ਕੀ ਕੀ ਅੱਜ ਲੋਡ ਹੈ ਕਿਹੜੀ ਚੀਜ਼ ਦੀ 10 ਦਿਨ ਬਾਅਦ ਲੋਡ ਪੈਣੀ ਹੈ ਅਸੀਂ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਉਹਨੂੰ ਵੀ ਅਗਰ ਬਾਈਫਰ ਕਿਟ ਕਰ ਲਈਏ ਉਹਨਾਂ ਵੀ ਇੱਕ ਵਾਰੀ ਜ਼ੋਰ ਸਾਰਾ ਲਾ ਲਈਏ ਪਹਿਲਾਂ ਅਸੀਂ ਵੀ ਅਸੀਂ ਆਟਾ ਹੀ ਇਹਨਾਂ ਲੈ ਆਂਦਾ ਤੇ ਚੌੜੀ ਇਹਨਾਂ ਲੈਣ ਦੇ ਕੇ ਬਾਅਦ ਚ ਅਸੀਂ ਨਾ ਲੱਗਾ ਵੀ ਨਹੀਂ ਹੁਣ ਇੱਕ ਵਾਰੀ ਜ਼ੋਰ ਹੋ ਗਿਆ ਉਹ ਵੀ ਚੀਜ਼ਾਂ ਜ਼ਰੂਰੀ ਨੇ ਜਿਹੜੇ ਲੋਕ ਲੈ ਆ ਰਹੇ ਨੇ ਧੰਨਵਾਦ ਉਹਨਾਂ ਦਾ ਤੇ ਅਸੀਂ ਕੁਝ ਚੀਜ਼ਾਂ ਅੱਜ ਨਵੀਆਂ ਵੀ ਇੱਕ ਦੋ ਟਰਾਈ ਕੀਤੀਆਂ ਜੀ ਨੈਟਲਾਨ ਦੇ ਗੱਦੇ ਹੁੰਦੇ ਜਿਹੜੇ ਪਾਣੀ 'ਚ ਫਲੋਟ ਵੀ ਕਰ ਜਾਂਦੇ ਨੇ ਔਰ ਬੜੇ ਸਸਤੇ ਜਿਹਨ ਦਿਨੇ ਆਮ ਸਮਾਗਮਾਂ ਵਿੱਚ ਤੁਸੀਂ ਦੇਖਿਆ ਉਹਨਾਂ ਤੇ ਬੰਨੇ ਆ ਇੱਕ ਉਹ ਭੇਜਦੇ ਨਹੀਂ ਤੇ ਇੱਕ ਉਹ ਫਲੋਟ ਵੀ ਕਰ ਜਾਂਦੇ ਨੇ ਅਸੀਂ ਉਹ ਵੀ ਕੁਝ ਕੁਆਂਟੀਟੀ ਚਾਜ ਇੱਥੇ ਲੈਂਦੇ ਕਿ ਜਿਉਂ ਵਰਕ ਕਰਦੇ ਆ ਤਾਂ ਬੜੇ ਕੰਮ ਆਣਗੇ ਇਦਾਂ ਦੇ ਐਕਸਪੈਰੀਮੈਂਟ ਵੀ ਆਪਾਂ ਕਰ ਸਕਦੇ ਆ ਕਿ ਜਦੋਂ ਸੋਲਰ ਲਾਈਟਸ ਦੀ ਲੋੜ ਪੈਣੀ ਹੈ ਕੋਣ ਦੇਮ ਪੁੱਲ ਜਾਣੇ ਨੇ ਤੇ ਇਮੀਡੀਏਟਲੀ ਲਾਈਟ ਆਉਣੀ ਨਹੀਂ ਹਨਾ ਜੋ ਅਸੀਂ ਕਹੀਏ ਵੀ ਪਾਵਰ ਜਿਹੜੀ ਹੈ ਰੀਸਟੋਰ ਹੋ ਜੇਗੀ ਨੈਕਸਟ ਡੇ ਉਹ ਨਹੀਂ ਹੋਣੀ ਸੋ ਲੋਕਾਂ ਨੂੰ ਸੋਲਰ ਲਾਈਟਸ ਦੀ ਲੋੜ ਪੈਗੀ ਸੋਲਰ ਟਾਰਚਸ ਜੇ ਆਪਾਂ ਜਿਹੜੀਆਂ ਛੋਟੀਆਂ ਵੀ ਕਈ ਵਾਰੀ ਹੁੰਦੀਆਂ ਨੇ ਉਹਨਾਂ ਟਾਰਚ ਵਗੈਰਾ ਵੀ ਦੇ ਸਕਦੇ ਆ ਇਹਨਾਂ ਨੂੰ ਔਰ ਮੈਨੂੰ ਲੱਗਦਾ ਕਿ ਮੈਂ ਟਰਾਈ ਕੀਤੀ ਪਰ ਮੈਨੂੰ ਪਤਾ ਨਹੀਂ ਕਿੱਥੋਂ ਮਿਲਣਗੇ ਸ਼ਾਇਦ ਦਿੱਲੀੋਂ ਮਿਲ ਸਕਣ ਸੋਲਰ ਫੈਨਸ ਵੀ ਹੁੰਦੇ ਨੇ ਜਿਹੜੇ ਇੱਕ ਵਾਰੀ ਚਾਰਜ ਹੋ ਜਾਂਦੇ ਫਿਰ ਸਾਰੀ ਰਾਤ ਚੱਲਦੇ ਰਹਿੰਦੇ ਨੇ ਤੇ ਬੱਚਿਆਂ ਨੂੰ ਪੱਖੇ ਦੀ ਬਹੁਤ ਲੋੜ ਹੋएगी ਬਾਕੀ ਤਾਂ ਘਰਾਂ ਚੱਲਣੇ ਨਹੀਂ ਅਜੇ ਸੋ ਇਦਾਂ ਦੀ ਬ੍ਰੇਨਸਟਾਰਮਿੰਗ ਕਰੀਏ ਕਿ ਆਪਾਂ ਬੈਸਟ ਕੀ ਕਰ ਸਕਦੇ ਆ ਮੈਂ ਟਰਾਈ ਕਰ ਰਿਹਾ ਜੀ ਕਿਤੋਂ ਸੋਲਰ ਟੇਬਲ ਫੈਨਸ ਮਿਲ ਜਾਂ ਛੋਟੇ ਫੈਨ ਨਹੀਂ ਹੋਣ ਪਾਵੇਂ ਜਿਹੜੇ ਅੱਗੋਂ ਕੰਮ ਆਣ ਅਜੇ ਤਾਂ ਧੁੱਪ ਵੀ ਕਦੇ-ਕਦੇ ਨਿਕਲਦੀ ਹੈ ਬਟ ਸੋਲਰ ਡੈਫੀਨਿਟਲੀ ਅੱਗੋਂ ਵਰਕ ਕਰੇਗਾ ਇਹ ਸੋਲਰ ਲਾਈਟਸ ਤੇ ਫੈਨਸ ਇਤਨੀ ਚੀਜ਼ਾਂ ਅੱਗੋਂ ਲੋਕਾਂ ਨੂੰ ਗੱਦਿਆਂ ਦੀ ਕੰਬਲਾਂ ਦੀ ਕਿਉਂਕਿ ਮੌਸਮ ਅਜੇ ਤੱਕ ਫਲਡ ਫਲਡ ਜਿਹੜੇ ਨੇ ਇਹਨਾਂ ਦਾ ਪਾਣੀ ਡਰੇਨ ਹੁੰਦਾ ਹੈ ਨਿਕਲਦਾ ਜਦੋਂ ਲੋਕ ਦੁਬਾਰਾ ਜ਼ਿੰਦਗੀ 'ਚ ਵਾਪਸ ਆਉਣਾ ਸ਼ੁਰੂ ਕਰਨਗੇ ਵੈਦਰ ਚੇਂਜ ਹੋ ਚੁੱਕਾ ਹੋਏਗਾ ਸੋ ਲੋਕਾਂ ਨੂੰ ਵਿంటర్ ਕਲੋਥਿੰਗ ਦੀ ਬਹੁਤ ਲੋੜ ਹੋਏਗੀ ਕਰਾਂ ਚ ਗੱਦੇ ਤਲਾਈਆਂ ਰਜਾਈਆਂ ਔਰ ਮੈਂ ਸੋਚ ਰਿਹਾ ਸੀ ਕਿ ਉਹਦੀ ਵੀ ਸੇਵਾ ਕਰਨੀ ਪੈਣੀ ਹੈ ਜਿਹੜੇ ਫੋਲਡਿੰਗ ਬੈੱਡ ਆਉਂਦੇ ਨੇ ਜਿਹੜੇ ਉਤੋਂ ਫਲੈਟ ਹੁੰਦੇ ਨੇ ਪਰ ਥੱਲੇ ਉਹ ਫੋਲਡ ਹੋ ਜਾਂਦੇ ਨੇ ਨਵਾਰ ਵਾਲੇ ਕੱਚੀਆਂ ਥਾਵਾਂ ਤੇ ਕਈ ਵਾਰੀ ਇੰਨੇ ਕਾਮਯਾਬ ਨਹੀਂ ਹੁੰਦੇ ਮੰਜੇ ਸੋ ਉਹ ਵੀ ਜੇ ਕੋਈ ਲਿਆਵੇ ਨਵਾਰ ਵਾਲਾ ਉਹ ਵੀ ਕੰਮ ਆਉਣਗੇ ਲੋਕਾਂ ਦੇ ਜਿਹੜੇ ਫੋਲਡ ਹੋ ਜਾਂਦੇ ਹਨ ਪਰ ਉਹ ਵੀ ਕੋਸ਼ਿਸ਼ ਕਰੋ ਕਿਉਂਕਿ ਇੱਕਦਮ ਕਿਸੇ ਨੂੰ ਅਸੀਂ ਕਹੀਏ ਵੀ 2000 ਚਾਹੀਦਾ ਤਾਂ ਸ਼ਾਇਦ ਨਹੀਂ ਅਵੇਲੇਬਲ ਹੋਏਗਾ ਸੋ ਜਿਹਦੇ ਕੋਲ ਜਿੱਥੋਂ ਆਉਂਦੇ ਆ 20 50 100 200 ਜਿੱਥੋਂ ਮਿਲਦੇ ਹੋਣ ਫਿਊਚਰ ਉਹ ਲੋਕਾਂ ਨੂੰ ਮੰਝੇ ਦੀ ਚਾਹੀਦੀ ਹੋਣਗੇ ਜਿਹੜੇ ਉੱਤੇ ਪਲਾਈ ਬੋਰਡ ਲਗਾਉਂਦਾ ਤੁਸੀਂ ਸਮਝ ਗਏ ਹੋ ਕਿ ਮੇਰੀ ਗੱਲ ਔਰ ਮਤਲਬ ਇਦਾਂ ਨਹੀਂ ਹੋਰ ਚੀਜ਼ਾਂ ਨੇ ਆਪਾਂ ਬ੍ਰੇਨਸਟਾਰਮਿੰਗ ਕਰ ਸਕਦੇ ਹਾਂ ਕਿ ਕਿਹੜੀਆਂ ਚੀਜ਼ਾਂ ਤੋਂ ਬਿਨਾ ਘਰ ਨਹੀਂ ਚੱਲਦਾ ਤੇ ਅੱਛਾ ਲੋਕਾਂ ਨੂੰ ਬਹਿਣ ਲਈ ਪਲਾਸਟਿਕ ਦੀਆਂ ਕੁਰਸੀਆਂ ਤੇ ਘਟੋਕੜ ਚਾਹੀਦੀਆਂ ਹੋਣਗੀਆਂ ਜਿਨ੍ਹਾਂ ਦਾ ਫਰਨੀਚਰ ਘਰ-ਬਾਰ ਮੰਝੇ ਪੀੜੇ ਸਾੜੇ ਸਾਰੇ ਰੁੜਗੇ ਹੋਣਗੇ ਉਹਨਾਂ ਨੂੰ ਪਲਾਸਟਿਕ ਦਾ ਟੇਬਲ ਚੇਹਰਾ ਜਿਹੜੀਆਂ ਸਟੈਗ ਹੋ ਜਾਂਦੀਆਂ ਨੇ ਉਹ ਵੀ ਆਪਾਂ ਦੇ ਸਕਦੇ ਹਾਂ ਸੋ ਹਰ ਚੀਜ਼ ਨੂੰ ਧਿਆਨ ਚ ਰੱਖਿਏ ਜੋ ਤੁਹਾਡੇ ਵੀ ਕਿਸੇ ਦੇ ਦਿਮਾਗ ਚ ਆਂਦਾ ਉਹਨੂੰ ਨੈਟ ਤੇ ਸ਼ੇਅਰ ਕਰੋ ਕਿ ਆ ਚੀਜ਼ਾਂ ਜਿਹੜੀਆਂ ਅੱਗੋਂ ਲੋੜ ਪੈ ਸਕਦੀ ਆ ਲੋਕਾਂ ਨੂੰ ਕਿਉਂਕਿ ਅੱਗੋਂ ਦਾ ਲੋਕਾਂ ਕੋਲ ਡੀਜ਼ਲ ਵੀ ਹੈ ਨਹੀਂ ਫਿਊਲ ਵੀ ਹੈ ਨਹੀਂ ਗੈਸ ਸਿਲੰਡਰ ਵੀ ਨਹੀਂ ਲੋਕਾਂ ਨੂੰ ਮਿਲਨੇ ਉਹਨਾਂ ਨੇ ਬਾਲਣ ਪਤਾ ਨਹੀਂ ਕਿਹੜਾ ਬਾਲਣਾ ਤੇ ਮੈਂ ਤਾਂ ਆਈਡੀਆ ਸੋਚ ਰਿਹਾ ਨਾ ਕਿ ਜੇਕਰ ਇੱਕ ਸਟੋਪ ਹੁੰਦੇ ਨੇ ਜਿਹੜੇ ਬੂਰੇ ਨਾਲ ਚੱਲ ਜਾਂਦੇ ਨੇ ਹਨਾ ਜਾਂ ਲੱਕੜ ਨਾਲ ਸਾਈਡਾਂ ਦੇ ਪਾ ਕੇ ਚੱਲ ਜਾਂਦੇ ਨੇ ਕੁਛ ਵੀ ਆਪਾਂ ਸੋਚੀਏ ਜੋ ਪੈਸਟ ਕਰ ਸਕਦੇ ਆਂ ਦੂਜੇ ਦੇ ਨਾਲ ਆਈਡੀਆਜ਼ ਸ਼ੇਅਰ ਕਰਕੇ ਉਹ ਕਰੀਏ ਔਰ ਦੂਸਰੀ ਬੇਨਤੀ ਹੈ ਕਿ ਸਾਰਾ ਜ਼ੋਰ ਆਪਾਂ ਹੁਣ ਨਹੀਂ ਲਾਉਣਾ ਅੱਗੋਂ ਹੁਣ ਜਦੋਂ ਪਾਣੀ ਉਤਰੇ ਤਾਂ ਫਿਰ ਜੀਸੀਬੀ ਮਸ਼ੀਨਾਂ ਦੀ ਟਰੈਕਟਰਾਂ ਦੀ ਟੌਲੀਆਂ ਦੀ ਲੋਡ ਪੈਣੀ ਹੈ ਮੈਨ ਪਾਵਰ ਦੀ ਲੋਡ ਪੈਣੀ ਹੈ ਸੋ ਮੇਰੀ ਹੱਥ ਬੰਨ ਕੇ ਬੇਨਤੀ ਹੈ ਕਿ ਇਹਨੇ ਸੱਜਾ ਤੋਂ ਵੇਖਾ ਬੇਨੂੰ ਤੋਂ ਖੱਬਾ ਤੋਂ ਵੇ ਸੱਜੇ ਨੂੰ ਜੇ ਜੈਨੂੰ ਲੋਡ ਹੈ ਤਾਂ ਇਹ ਆ ਗਿਆ ਕੱਲ ਇਹਨੂੰ ਲੋਡ ਹੋਈ ਕਿਤੇ ਵੀ ਆਏਗਾ ਸੋ ਇਹੀ ਇਹ ਆ ਪੰਜਾਬ ਹੈ ਜੇ ਕੋਈ ਪੁੱਛੇ ਨਾ ਪੰਜਾਬ ਕੀ ਹੈ ਤੇ ਆਹ ਜੇ ਪੰਜਾਬ ਬਸ ਇਹ ਪੰਜਾਬ ਦੀ ਡੈਫੀਨੇਸ਼ਨ ਹੈ ਐਦਾਂ ਸੋ ਆਪਾਂ ਐਗਜ਼ਾਮਪਲ ਬੰਨਣਾ ਦੁਨੀਆ ਵਾਸਤੇ ਤੇ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਇਹ ਤਾਂ ਬੜੀ ਪੁਰਾਣੀ ਕਹਾਵਤ ਹੈ ਆਪਾਂ ਇਸ ਸਟਰਗਲ ਚ ਇਸ ਸੰਘਰਸ਼ ਚੋਂ ਜਲਦੀ ਬਾਹਰ ਨਿਕਲਾਂਗੇ ਔਰ ਮੈਂ ਅਜੇ ਸਰ ਗੁਰਦਾਸਪੁਰ ਡਿਸਟ੍ਰਿਕਟ 'ਚ ਆਇਆ ਤੇ ਮੈਂ ਐਡਮਿਨਿਸਟ੍ਰੇਸ਼ਨ ਦਾ ਬਹੁਤ ਧੰਨਵਾਦ ਕਰਦੀ ਹਾਂ ਡਾਕਟਰ ਆਪਣਾ ਡੀਸੀ ਸਾਹਿਬ ਡਾਕਟਰ ਸਾਹਿਬ ਇੱਥੇ ਨੇ ਤੇ ਮੈਡਮ ਆਟਲੀ ਬੈਠੇ ਨੇ ਇਨਾਰੀ ਸਾਰੀ ਟੀਮ ਐਸ ਡੀ ਐਮ ਸਾਹਿਬਾਨ ਬੈਠੇ ਨੇ ਸਾਰੇ ਬਹੁਤ ਤਨਦੇਹੀ ਨਾਲ ਕੰਮ ਕਰ ਰਹੇ ਨੇ ਤੇ ਅਸੀਂ ਹੋਰ ਬ੍ਰੇਨਸਟਾਰਮਿੰਗ ਕਰ ਰਹੇ ਹਾਂ ਬਹੁਤ ਤਨਦੇਹੀ ਨਾਲ